ਹਾਂ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਪੰਜਾਬ ਟਰੇਡਜ਼ ਰਾਮਪੁਰਾ ਫੂਲ, ਮੁਸਕਾਨ ਫਰਨੀਚਰ ਦੇ ਸਾਹਮਣੇ। ਵੀਰਾਂ ਨੇ ਨਵਾਂ ਸਟੋਰ ਖੋਲ੍ਹਿਆ, ਬਹੁਤ ਵਧੀਆ ਸਮਾਨ, ਆਨਲਾਈਨ ਨਾਲੋਂ ਸਸਤਾ। ਤੇ ਬਾਕੀ ਦੀਵਾਲੀ ਕਰਕੇ ਆਫਰਾਂ ਲਾਤੀਆਂ, 1000 ਰੁਪਏ ਦੀ ਸ਼ਾਪਿੰਗ ਤੇ ਸਰਪ੍ਰਾਈਜ਼ ਗਿਫਟ, 2000 ਦੀ ਸ਼ਾਪਿੰਗ ਤੇ ਸਰਪ੍ਰਾਈਜ਼ ਗਿਫਟ ਤੇ 5000 ਦੀ ਸ਼ਾਪਿੰਗ ਤੇ ਸਰਪ੍ਰਾਈਜ਼ ਗਿਫਟ। ਤੇ ਬਾਕੀ ਸਮਾਨ ਦੇਖੋ, ਕੁਆਲਿਟੀ ਦੇਖੋ, ਆਨਲਾਈਨ ਨਾਲੋਂ ਤੇ ਆਮ ਬਾਜ਼ਾਰ ਨਾਲੋਂ ਸਮਾਨ ਸਸਤਾ। ਹਰੇਕ ਤਰ੍ਹਾਂ ਦੀ ਆਈਟਮ ਜਿਹੜੀ ਕਿਵੇਂ ਕਰੋਕਰੀ ਹੋ ਗਈ, ਆਪਣੇ ਘਰਾਂ 'ਚ ਵਰਤੋਂ ਵਾਲਾ ਸਮਾਨ, ਰਸੋਈ ਦੇ ਵਿੱਚ ਵਰਤੋਂ ਵਾਲਾ ਸਮਾਨ, ਕੋਈ ਭਾਂਡਾ ਜਾਂ ਕੋਈ ਬੋਤਲਾਂ ਜਾਂ ਕੋਈ ਮਤਲਬ ਇੱਧਰ ਆ ਗਿਆ ਕੋਈ ਸ਼ੈਂਪੂ, ਪੇਸਟ, ਤੇਲ, ਕਲੀਨ, ਈਜੀ ਵਗੈਰਾ ਵੀ, ਸਰਫ ਐਕਸਲ ਵਗੈਰਾ, ਜਾਂ ਕਿ ਇੱਧਰ ਮੰਨ ਲਾ ਆ ਗਿਆ ਕੋਸਮੈਟਿਕ, ਤੇ ਸਮਾਨ ਸਾਰੇ ਇਹਨਾਂ ਕੋਲੇ ਮੌਜੂਦ ਹੈ। ਮੰਨ ਲਓ ਫੁੱਲ ਆਫਰਾਂ ਲਾਤੀਆਂ ਦੀਵਾਲੀ ਤੇ। ਤੇ ਦੇਖੋ, ਦੇਖ ਕੇ ਇੱਕ ਵਾਰੀ ਮੌਕੇ ਦਾ ਲਾਭ ਉਠਾਓ। ਬਾਕੀ ਜਿਵੇਂ ਫਿਲਟਰ ਵਗੈਰਾ, ਕੋਈ ਭਾਂਡੇ ਹੋ ਗਏ ਰਸੋਈ ਵਾਲੇ ਸਟੀਲ ਦੇ, ਕਲੌਕ, ਕੋਈ ਫਿਲਟਰ ਹੋ ਗਏ, ਟੇਚੀ ਕੇਸ ਹੋ ਗਏ। ਆ ਫਿਲਟਰਾਂ 'ਤੇ ਬਹੁਤ ਵਧੀਆ ਆਫਰਾਂ ਆ ਗਈਆਂ, ਆਨਲਾਈਨ ਨਾਲੋਂ ਵੀ ਸਸਤਾ ਇਹ ਰੇਟ। ਇੱਕ ਵਾਰੀ ਜ਼ਰੂਰ ਟਰਾਈ ਕਰੋ। ਬਾਕੀ ਆਹ ਢੋਲੀਆਂ ਵਗੈਰਾ, ਵਾਈਪਰ, ਜਾਲੇ ਲਾਹੁਣ ਵਾਲੇ ਬੁਰਸ਼, ਮੈਂ ਕਹਿਣਾ ਵੀ ਜਿਹੜਾ ਸਮਾਨ ਆਪਣੇ ਘਰਾਂ 'ਚ ਵਰਤੋਂ ਵਾਲਾ ਸਮਾਨ ਸਾਰਾ ਇਹਨਾਂ ਕੋਲੇ ਹਾਜ਼ਰ ਹੈ। ਤੇ ਆਫਰਾਂ ਲਾਤੀਆਂ ਦੀਵਾਲੀ ਤੱਕ, 1000 ਪਿੱਛੇ ਵੀ ਗਿਫਟ, 2000 ਦੀ ਸ਼ਾਪਿੰਗ ਤੇ ਵੀ ਗਿਫਟ। ਤੇ ਬਾਕੀ ਵਧੀਆ ਬੂਟਾਂ ਦੇ ਡਿਜ਼ਾਈਨ, ਟੇਚੀ ਕੇਸ, ਵਧੀਆ ਹੈਵੀ ਤੋਂ ਹੈਵੀ ਟੇਚੀ ਕੇਸ ਪਏ ਆ। ਬਾਕੀ ਇੱਕ ਵਾਰੀ ਮੌਕਾ ਜ਼ਰੂਰ ਦਿਓ। ਧੰਨਵਾਦ ਜੀ।